ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਸਮੂਹ ਗੁਰਨਾਮਕ ਨਾਮ ਲੈਵਾ ਬਾਈ ਭਾਈ ਬਾਦ ਚੜ ਕੇ ਮਨਾਉਗਾ 7 ਤਰੀਕ ਨੂੰ ਮਹਾਨ ਨਗਰ ਕੀ ਉਤਨ ਤੇ 8 ਤਰੀਕ ਨੂੰ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਸਤਗੁਰਾਂ ਦੇ ਪ੍ਰਕਾਸ਼ ਗੁਰੂ ਦੇ ਸੰਬੰਧ ਵਿੱਚ ਕਿਉਂਕਿ ਆ ਇਸ ਧਰਤੀ ਜਿੱਥੇ ਆਪਾਂ ਬੈਠੇ ਆਂ ਸਤਗੁਰ ਜੀ ਨੇ ਗੋਇੰਦਵਾਲ ਦੀ ਧਰਤੀ ਨੂੰ ਵੀ ਭਾਗ ਲਾਏ ਤੇ ਸਤਗੁਰ ਜੀ ਨੇ ਇਹ ਸਮੁੱਚੀ ਬਨੁਕਤਾ ਦਾ ਕੇਂਦਰ ਸਥਾਪਿਤ ਕਰਕੇ ਸਿੱਖਾਂ ਦਾ ਕੇਂਦਰੀ ਧੁਰਾ ਬਣਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਜਦੋਂ ਸਤਵਰਾਂ ਦਾ ਪ੍ਰਕਾਸ਼ ਦਿਖੜਾ ਆਉਂਦਾ ਕਿਉਂਕਿ ਸਤਗੁਰ ਜੀ ਨੇ ਜਿਸਲੇ ਨਗਰ ਬਿਸਾਇਆ ਸੀ ਉਥੇ ਵਖ ਵਖ ਕਿੱਤਿਆਂ 'ਚ ਮਹਾਰਤ ਰੱਖਣ ਵਾਲੇ ਉਹਨਾਂ ਸਾਰਿਆਂ ਨੂੰ ਸੱਦਾ ਦੇ ਕੇ ਇੱਥੇ ਇੱਕ ਨਗਰ ਬਸਾਇਆ ਸੀ ਜਿਹੜਾ ਸਾਰੇ ਕਿੱਤੇ ਮੁਕੀ ਲੋਕ ਜਿਹੜੇ ਆ ਕੇ ਇੱਥੇ ਪ੍ਰਵੇਸ਼ ਕਰਦੇ ਸੀ। ਸੋ ਗੁਰੂ ਸਾਹਿਬ ਜੀ ਦੀ ਉਹ ਚੱਲ ਰਹੀ ਪਰੰਪਰਾ ਅਨੁਸਾਰ ਜਦੋਂ ਸਤਗੁਰੂ ਦਾ ਪ੍ਰਕਾਸ਼ ਘਰ ਪਰਵਾਉਂਦਾ ਤੇ ਉਦੋਂ ਵਿਸ਼ੇਸ਼ ਤੌਰ ਤੇ ਵਖ ਵਖ ਕਿੱਤਿਆਂ ਨਾਲ ਮਹਾਰਤ ਰੱਖਣ ਵਾਲੇ ਉਹਨਾਂ ਲੋਕਾਂ ਨੂੰ ਇਨਮੀਡੇਸ਼ਨ ਦਿੱਤੀ ਜਾਂਦੀ ਕਿ ਉਹ ਦਾਰਿਆ ਜੇ ਇਸ ਦਰ ਦੇ ਉੱਤੇ ਆਤਮਿਕ ਵੀ ਤ੍ਰਿਪਤੀ ਬੰਦੇ ਦੀ ਹੁੰਦੀ ਆ ਤੇ ਸਮਾਜਿਕ ਤੌਰ ਤੇ ਇੱਕ ਜਿਹਨੂੰ ਆਪਾਂ ਕਹ ਲੈਨੇ ਆ ਕਿ ਆਮਦਨ ਦਾ ਸਾਧਨ ਤੇ ਆਮਦਨ ਦਾ ਕਿਤਾ ਇਹ ਵੀ ਸਤਗੁਰੂ ਜੀ ਨੇ ਸਥਾਪਿਤ ਕੀਤੇ ਸੀ ਸੋ ਸਾਰੀ ਸੰਗਤ ਨੂੰ ਜਿੱਥੇ ਬਹੁਤ ਬਾਤ ਵਧਾਈ ਵੀ ਦੇਣਾ ਗੁਰਪੁਰਬ ਆਪਾਂ ਮਨਾਉਣਾ ਸਾਰਿਆਂ ਨੇ ਉੱਥੇ ਨਾਲ ਦੀ ਨਾਲ ਅੱਜ ਰਸਮੀ ਤੌਰ ਤੇ ਇਹਦਾ ਜਿਹੜੇ ਆਪਾਂ ਸਾਦਾ ਪੱਤਰ ਦੇਣੇ ਆ ਉਹਨਾਂ ਦੀ ਵੀ ਸ਼ੁਰੂਆਤ ਕੀਤੀ ਗਈ ਮੈਂ ਧੰਨਵਾਦ ਕਰਦਾ ਸਮੁੱਚੇ ਤੌਰ ਤੇ ਬਾਬਾ ਅਟਲ ਰਾਏ ਜਿਕੇ ਜਿਹੜੇ ਸਾਡੇ ਮਹਾਪੁਰਖ ਸੇਵਾ ਕਰਦੇ ਤੇ ਬਹੁਤ ਸਾਰੀਆਂ ਹੋਰ ਵੀ ਜਸੇ ਬੰਦੀਆਂ ਇਹਨਾਂ ਨੇ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਸਾਰਿਆਂ ਦਾ ਧੰਨਵਾਦ ਕਰਦਾ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਇੱਥੇ ਜਿਹੜਾ ਸਤਾਂਤ ਬਖਸ਼ਿਸ਼ ਕੀਤਾ ਸੀ ਨਾ ਕਿ ਬੰਦਾ ਉੱਤੋਂ ਥੱਲੇ ਨੂੰ ਜਾਂਦਾ ਸੇ 7-8 ਕੌੜੀਆਂ ਤੇ ਸਤਗੁਰੂ ਜੀ ਹਲੇ ਤੋਂ ਵੇਦਾਈ ਗਈ ਲੈਂਦਾ ਗੁਰੂ ਦਾ ਸਿੱਖ ਤੇ ਉੱਚਾ ਕਰਕੇ ਭੇਜਦੇ ਉਹ 7-8 ਕੌੜੀਆਂ ਚੜ੍ਹ ਕੇ ਇਹ ਨਿਮਾਨਤਾ ਮਨ ਨੂੰ ਇੱਕ ਸੰਦੇਸ਼ ਆ ਇੱਕ ਆਤਮਾ ਨੂੰ ਝੰਜੋੜਾ ਆ ਗੁਰ ਕੀ ਸ਼ਰਨ ਜਿਹੜਾ ਮਨੁੱਖ ਚਲਿਆ ਗਿਆ ਫਿਰ ਸਤਗੁਰੂ ਜੀ ਉਹਨੂੰ ਸ਼ਰਨ ਦੇ ਵਿੱਚ ਲੈ ਕੇ ਹਮੇਸ਼ਾ ਵਾਸਤੇ ਪਤਿਤ ਪਾਵਨ ਕਰ ਦਿੰਦੇ ਆ ਸੋ ਅਰਦਾਸ ਆ ਗੁਰੂ ਸਾਹਿਬ ਜੀ ਸਾਨੂੰ ਸਾਰਿਆਂ ਨੂੰ ਆਪਣੀ ਬੁੱਕਲ ਵਿੱਚ ਲੈਣ ਬਾਦ ਬਾਤ ਲਾ ਵਾਈਸ ਦੀ ਖਾਲਸਾ ਵਾਹ ਲੱਡੂਆਂ ਦਾ ਪ੍ਰਸ਼ਾਦ ਕਿੱਥੇ ਕਿੱਥੇ ਭੇਜਿਆ ਜਾਣਾ ਜੀ ਦੇਖੋ ਇਹ ਜਿਹੜੇ ਬੱਕ ਬੱਕ ਹੁਣ ਜਦੋਂ ਇੱਕ ਤਖਾਣਾ ਕਰਜਾਲ ਆਇਆ ਇੱਕ ਬਜਾਰਾ ਕੋ ਜੁੱਤੀਆਂ ਰੰਗਣ ਵਾਲਾ ਆ ਇਹ ਉਸ ਵੇਲੇ ਖੱਡੀਆਂ ਦਾ ਰਿਵਾਜ ਹੁੰਦਾ ਸੀ ਉਸ ਵੇਲੇ ਕਲਾਕਾਰ ਹੁੰਦੇ ਕਿਤਾ ਮੁਖ ਜਿਹੜੇ ਪੇਂਟਰ ਹੁੰਦੇ ਸੀ ਇਹ ਸਾਰਿਆਂ ਨੂੰ ਅਸੀਂ ਉਹ ਆਪਣਾ ਜਵਨ ਕਰਦੇ ਆ ਤੇ ਇਹਦੀ ਸ਼ੁਰੂਆਤ ਵੀ ਹੁਣ ਆਪਾਂ ਕਰਨੀ ਆ ਬਾਕੀ ਕੀ ਸਮਾਗੋ ਲਿਖੇਗੇ ਜੀ ਗੁਰੂ ਸਾਹਿਬ ਦੀ ਪ੍ਰਸਾਦ ਦੇਖੋ ਪ੍ਰਕਾਸ਼ ਗੁਰਪ ਦੇ ਉੱਤੇ ਗੁਰਪੁਰਪ ਤੇ ਖੜ ਪਾਠ ਸਾਹਿਬ ਆਰੰਭ ਹੋਣਗੇ ਅਖੰਡ ਪਾਠ ਸਾਹਿਬਾਂ ਦੀ ਬ੍ਰਹਮਤੋਂ ਆਰੰਭ ਦਾ ਤੋਂ ਬਾਅਦ 7 ਤਰੀਕ ਨੂੰ ਮਹਾਂ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਉਹ ਵੀ ਇੱਥੋਂ ਗੁਰੂ ਸਾਹਿਬ ਨੂੰ ਸਮਰਪਿਤ ਜਿਹੜਾ ਆ ਉਹ ਆਰੰਭ ਹੁੰਦਾ ਤੇ ਉਹਦੇ ਨਾਲ 8 ਤਰੀਕ ਨੂੰ ਫਿਰ ਕਿਉਂਕਿ ਜਲਵਾ ਵੀ ਸਜਦੇ ਆ ਤੇ ਸਾਰਾ ਦਿਨ ਲਾਈਵ ਜਿਹੜਾ ਆ ਇਹ ਪੀਟੀਸੀ ਤੇ ਚੱਲਦਾ ਉਹਦੇ ਵਿੱਚ ਸਾਡੇ ਕੁਝ ਜਥੇ ਜਿਹੜੇ ਰਿਟਾਇਰ ਹੋ ਚੁੱਕੇ ਹੁੰਦੇ ਜਾਂ ਕੋਈ ਜਿਹੜੇ ਜਥੇ ਰਾਗਾਂ ਦੀ ਮਹਾਰਤ ਰੱਖਦੇ ਆ। ਭਾਵੇਂ ਰਾਗ ਦਰਬਾਰ ਅਸੀਂ ਵੱਖਰਾ ਰਾਤ ਦਾ ਰੱਖਿਆ ਆ। ਪਰ ਉਹ ਜਿਹੜੇ ਰਾਗਾਂ ਦੀ ਮਹਾਰਤ ਰੱਖਦੇ ਆ ਉਹਨਾਂ ਨੂੰ ਸਤਖੰਡ ਅੰਮ੍ਰਿਤ ਵੇਲੇ ਤੋਂ ਲੈ ਕੇ ਸੂਰਜ ਦੇ ਬਾਦ ਕੀਰਤਨ ਸੋਲੇ ਤੱਕ ਜਿਹੜਾ ਉਹ ਸਮਾਂ ਵੀ ਦਿੱਤਾ ਜਾਂਦਾ। ਕਿ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਨੂੰ ਸਾਨੂੰ ਇਹ ਨਿਕਲਦਾ ਹੋਈ ਹੈ ਟਾਈਮ ਦਾ ਇਹ ਪਹਿਲਾਂ 12 ਵਜੇ ਨੂੰ 10 ਵਜੇ ਚਲੋ ਇਹ ਕਿਉਂਕਿ ਕਈ ਵਾਰੀ ਤਬਦੀਲੀਆਂ ਵੀ ਹੁੰਦੀਆਂ ਰਹਿੰਦੀਆਂ ਉਹ ਸ਼ਾਇਦ ਕਿ ਸਾਡੇ ਥੋੜੇ ਜਿਹੀ ਹੋ ਗਏ ਕਿ ਜਿਹੜਾ ਮਾਨ ਮਾਨ ਨਗਰ ਕੀਰਤਨ ਸਾਬ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੇ ਛੇਦੀਪੁਰ ਤੋਂ ਸੰਬੰਧਤ ਆ ਉਹਦੀ ਸਤ ਨੂੰ ਜਿਹੜੀ ਆ ਅੰਮ੍ਰਿਤ ਵੇਲੇ ਸ੍ਰੀ ਹਜੂਰ ਸਾਹਿਬ ਤੋਂ ਆਰੰਭ ਹੋਣਾ ਤੇ ਇਸ ਕਰਕੇ ਬਹੁਤੇ ਸਾਰੇ ਉੱਥੇ ਸ਼ਾਇਦ ਮੇਰਾ ਵੀ ਇਤਿਹਾਸਕ ਮੈਂ ਵੀ ਉੱਥੇ ਹੀ ਹੋਮਾ ਇਸ ਕਰਕੇ ਜਿਹੜੀ ਇਹਦੀ ਪ੍ਰੰਪਤਾ 10 ਵਜੇ ਸਵੇਰੇ ਅੰਮ੍ਰਿਤ ਵੇਲੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਉਹ ਸਤਿਗੁਰੂ ਜੀ ਦਾ ਸਰੂਪ ਲੈ ਕੇ ਇਹਦੀ ਸ਼ੁਰੂਆਤ ਕਰਨੀ ਹੈ ਪਤ ਜੀ ਦੂਨ ਗ੍ਰੰਥੀ ਤੋਂ ਸੰਗਤਾਂ ਤੇ ਪਹੁੰਚਣਾ ਹੋ ਸਾਫ ਸਫਾਈ ਨੂੰ ਲੈ ਕੇ ਤਾਂ ਸੜਕਾਂ ਦੀ ਬੜੀ ਹਾਲ ਗੱਸਤਾ ਹੋਈ ਹੈ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ ਕਿਉਂਕਿ ਸੰਗਤਾਂ ਬਹੁਤ ਪਰੇਸ਼ਾਨੀ ਵਿੱਚ ਇਸ ਖੱਤਰ ਸਾਹਿਬ ਜਿਹੜੇ ਸਾਡੇ ਨਾਲ ਜੀ ਇਹ ਹਰ ਸਾਲ ਇਹ ਐਕਸਰਸਾਈਜ਼ ਕਰਦੇ ਆ ਜੀ ਪਰ ਮੈਂ ਕਹਿ ਸਕਦਾ ਮੈਂ ਹੁਣ ਕੀ ਕਿਉਂਕਿ ਤੁਸੀਂ ਸਵਾਲ ਸਰਕਾਰ ਨੂੰ ਪੁੱਛ ਲਿਆ ਗੱਲਬਾਤ ਧਰਮ ਦੀ ਕਰਦੇ ਸੀ ਹੁਣ ਸਰਕਾਰ ਨੂੰ ਵੀ ਕੋਸ਼ਿਸ਼ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਤੁਸੀਂ ਜਾਣਦੇ ਆ ਕਿ ਜੋ ਕੁਝ ਹੋਇਆ ਮੈਂ ਜਦੋਂ ਇੱਥੇ ਪਹਿਲਾਂ ਆਪਣੇ ਮੈਨੇਜਰ ਸਾਹਿਬ ਜੀ ਦੇ ਸਗੇ ਉਦੋਂ ਬੈਠ ਕੇ ਉਹਨਾਂ ਨਾਲ ਇੱਕ ਮੀਟਿੰਗ ਵੀ ਕੀਤੀ ਸੀ ਵੀ ਸਭ ਤੋਂ ਵੱਡੀ ਇਹ ਲੈ ਸਮੱਸਿਆ ਆ ਸਾਨੂੰ ਇੱਥੇ ਆਉਣ ਦੀ ਅਪਰੋਚ ਦੀ ਉਦੋਂ ਵੀ ਕਿਹਾ ਸੀ ਵੀ ਸੁਲਤਾਨ ਦੇ ਬੇਟੇ ਤੋਂ ਜਿਹੜਾ ਕਈਆਂ ਵਾਲਾ ਵਜਾ ਰਿਹਾ ਉਹ ਕੰਮ ਸੇ ਘੱਮ ਹੋਰ ਨਹੀਂ ਤਾਂ ਤੁਸੀਂ ਦੋ ਕੰਮ ਕਰਦੇ ਹੋ ਇੱਕ ਤਾਂ ਖੰਭੇ ਜਿਹੜੇ ਆ ਉਹ ਚੁਕਾ ਦਿਓ ਦੂਜਾ ਜਿਹੜਾ ਨਾਲਾ ਉਹ ਸਾਨੂੰ ਅਲਾਉ ਕਰ ਦਿਓ ਅਸੀਂ ਪੱਕਾ ਬਣਾ ਦਿੰਨੇ ਆ ਤਾਂ ਕਿ ਲੋਕਾਂ ਨੂੰ ਆਉਣ ਜਾਣ ਦੀ ਜਿਹੜੀ ਸੌਦਾ ਹੋ ਜਾਏ ਪਰ ਉਹ ਪਰ ਨਾਲਾ ਉੱਥੇ ਦਾ ਉੱਥੇ ਹੀ ਕਹਿ ਛੱਡਦੇ ਆ ਪਰ ਕਾਰਜ ਜਿਹੜੇ ਆ ਕਿਉਂਕਿ ਮੈਨੇਜਰ ਸਾਹਿਬ ਚੀਫ ਕਲਸਾ ਦੀਵਾਨ ਦੇ ਵੀ ਮੁਖੀ ਆ ਗੁਰੂ ਕੇ ਸਿੱਖ ਵੀ ਆ ਔਰ ਉਦੋਂ ਬਾਅਦ ਹਸਤੀਬਾ ਦੇ ਗਏ ਫਿਰ ਅਸੀਂ ਮੀਟਿੰਗ ਹਰ ਸਾਲ ਹੀ ਕਰਦੇ ਆ ਔਰ ਜਿੰਨਾ ਕਰਦੇ ਹੋ ਤੁਸੀਂ ਬਿਹਤਰ ਜਾਣਦੇ ਹੋ